Welcome to my channel. ਅੱਜ ਅਸੀਂ ਮੋਠਾਂ ਦੀ ਦਾਲ ਬਣਾਵਾਂਗੇ। ਆਓ ਫਿਰ ਦੇਖਦੇ ਹਾਂ ਇੱਕ ਸਿੰਪਲ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਸਵਾਦਿਸ਼ਟ ਦਾਲ ਜਿਹੜੀ ਅਸੀਂ ਕਿਵੇਂ ਤਿਆਰ ਕਰ ਸਕਦੇ ਹਾਂ। ਗਰਮੀਆਂ ਦੇ ਵਿੱਚ ਜਿਹੜੀਆਂ ਦਾਲਾਂ ਆ ਉਹ ਵੱਧ ਖਾਧੀਆਂ ਜਾਂਦੀਆਂ ਆ। ਮਨ ਕਰਦਾ ਕਿ ਦਾਲਾਂ ਜਿਹੜੀਆਂ ਵੱਧ ਖਾਧੀਆਂ ਜਾਣ ਤੇ ਕੋਈ ਨਾ ਕੋਈ ਦਾਲ ਜਿਹੜੀ ਆਪਾਂ ਬਣਾਉਂਦੇ ਰਹਿੰਦੇ ਆ, ਤੇ ਅੱਜ ਅਸੀਂ ਮੋਠਾਂ ਦੀ ਦਾਲ ਜਿਹੜੀ ਆ ਬਣਾ ਰਹੇ ਆ। ਤੇ ਆਓ ਦੇਖੀਏ ਆਪਾਂ ਕਿਵੇਂ ਤਿਆਰ ਕਰਦੇ ਆ। ਹਾਂਜੀ, ਇੱਕ ਤੁਹਾਨੂੰ ਹੋਰ ਟਿਪ ਦਿੰਨੇ ਆ ਆਪਾਂ ਕਿ ਜਿਹੜੀ ਦਾਲ ਆਪਾਂ ਬਣਾਉਣੀ ਆ, ਉਹਨੂੰ ਜੇ ਤੁਸੀਂ ਪਹਿਲਾਂ 2-3 ਘੰਟੇ ਭਿਗੋ ਲਓ ਤੇ ਉਹ ਜ਼ਿਆਦਾ ਸੌਫਟ ਹੋ ਜਾਂਦੀ ਹੈ ਤੇ ਤੁਹਾਡੀ ਜਿਹੜੀ ਇਹਦੇ ਵਿੱਚ ਗੈਸ ਦੀ ਬਚਤ ਵੀ ਹੋ ਜਾਂਦੀ ਹੈ ਤੇ ਟਾਈਮ ਦੀ ਬਚਤ ਵੀ ਹੋ ਜਾਂਦੀ ਹੈ।
ਹਾਂਜੀ, 2 ਕੱਪ ਅਸੀਂ ਦਾਲ ਲਈ ਆ। ਉਹਨੂੰ ਪਹਿਲਾਂ ਦੇਖ ਲੈਣਾ ਕਿ ਦਾਲ ਵਿੱਚ ਕੁਝ ਹੋਵੇ ਨਾ, ਵੈਸੇ ਤਾਂ ਸਾਫ਼ ਹੀ ਹੁੰਦੀਆਂ ਅੱਜ ਕੱਲ੍ਹ। ਫਿਰ ਉਸ ਤੋਂ ਬਾਅਦ ਅਸੀਂ ਉਹਨੂੰ ਪਾਣੀ 'ਚ ਭਿਗੋ ਲਾਂਗੇ ਤੇ 2-3 ਘੰਟੇ ਆਪਾਂ ਇੱਦਾਂ ਹੀ ਰੱਖਾਂਗੇ, ਫਿਰ ਬਣਾਉਣੀ ਜਿਹੜੀ ਸੌਖੀ ਹੋ ਜਾਂਦੀ ਆ ਦਾਲ ਜਿਹੜੀ ਆ।
ਹਾਂਜੀ, ਦੇਖੋ ਦਾਲ ਜਿਹੜੀ ਅਸੀਂ 3 ਘੰਟੇ ਲਈ ਭਿਗੋ ਲਈ ਸੀ ਤੇ ਫੁੱਲ ਕੇ ਪਹਿਲਾਂ ਹੀ ਤਿਆਰ ਹੋ ਗਈ। ਹੁਣ ਆਪਾਂ ਨੂੰ ਥੋੜਾ ਸਮਾਂ ਲੱਗੂਗਾ ਤੇ ਇਹਨੂੰ ਅਸੀਂ 5-6 ਵਾਰੀ ਧੋ ਕੇ ਪਾਣੀ ਜਿਹੜਾ ਆ ਫਾਲਤੂ ਜਿਹੜਾ ਅਸੀਂ ਡਰੇਨ ਕਰ ਦਿੱਤਾ ਆ। ਹੁਣ ਇਹ ਬਿਲਕੁਲ ਸਾਫ਼ ਦਾਲ ਹੈ ਸਾਡੇ ਕੋਲ। ਹਾਂਜੀ, ਇਹ ਜਿਹੜੀਆਂ ਦਾਲਾਂ ਹੁੰਦੀਆਂ ਆ ਇਹਨਾਂ ਨੂੰ ਕਾਫੀ ਸਮਾਂ ਲੱਗਦਾ ਆ ਤੇ ਆਪਾਂ ਇਹਦੇ ਵਾਸਤੇ ਇੱਕ ਕੁੱਕਰ ਲੈ ਲਿਆ ਆ, ਉਹਦੇ ਵਿੱਚ ਅਸੀਂ ਸਾਰੀ ਦਾਲ ਜਿਹੜੀ ਸ਼ਿਫਟ ਕਰ ਲਾਂਗੇ ਪਹਿਲਾਂ। ਸਾਰੀ ਜਿਹੜੀ ਦਾਲ ਆ ਆਪਾਂ ਇਹਦੇ ਵਿੱਚ ਸ਼ਿਫਟ ਕਰ ਲਈ ਆ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਜਿੰਨੀ ਤੁਹਾਡੀ ਦਾਲ ਹੋਵੇ ਉਸ ਤੋਂ 4 ਗੁਣਾ ਪਾਣੀ ਜਿਹੜਾ ਆ ਆਪਾਂ ਪਾ ਲੈਣਾ ਆ। ਹਾਂਜੀ, ਹੁਣ ਆਪਾਂ 2 ਚਮਚ ਜਿਹੜੇ ਨਮਕ ਆ ਉਹ ਇਹਦੇ ਵਿੱਚ ਪਾਵਾਂਗੇ। ਟੀਸਪੂਨ ਜਿਹੜੇ ਆ ਆਪਾਂ 2 ਲੈ ਲਏ ਆ, ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਜਿਹੜਾ ਆ ਪਾ ਸਕਦੇ ਆ। 1.5 ਟੀਸਪੂਨ ਮੈਂ ਹਲਦੀ ਲਈ ਆ, ਉਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। 1 ਚਮਚ ਜਿਹੜਾ ਆ ਅਸੀਂ ਵਿੱਚ ਆਇਲ ਪਾ ਲਾਂਗੇ। ਇਹ ਇੱਕ ਟਿਪ ਆ ਕਿ ਜਦੋਂ ਤੁਸੀਂ ਦਾਲ ਬਣਾਓ ਵਿੱਚ 1 ਚਮਚ ਜੇ ਆਇਲ ਪਾ ਦਿੰਦੇ ਆ ਤੇ ਜਿਹੜੀ ਤੁਹਾਡੀ ਦਾਲ ਆ ਉਹ ਉਬਲ ਉਬਲ ਕੇ ਬਾਹਰ ਨਹੀਂ ਆਉਂਦੀ। ਇਸ ਤਰ੍ਹਾਂ ਥੋੜੀ ਦੇਰ ਇਹਨੂੰ ਉਬਾਲਾ ਆਉਣ ਤੱਕ ਪਕਾਵਾਂਗੇ। ਹਾਂਜੀ, ਅੱਗ ਅਸੀਂ ਤੇਜ਼ ਰੱਖਾਂਗੇ ਤੇ ਵੈਸੇ ਹੀ ਢੱਕਣ ਦੇ ਕੇ ਆਪਾਂ ਇਹਨਾਂ ਨੂੰ ਪਹਿਲਾਂ ਉਬਾਲਾ ਆਉਣ ਤੱਕ ਪਕਾ ਲਾਂਗੇ। ਹਾਂਜੀ, ਦਾਲ ਨੂੰ ਉਬਾਲਾ ਆ ਚੁੱਕਿਆ ਹੈ। ਹੁਣ ਅਸੀਂ ਇਹਦਾ ਜਿਹੜਾ ਢੱਕਣ ਬੰਦ ਕਰਕੇ ਇਹਨੂੰ ਵਿਸਲ ਜਿਹੜੀ ਲਗਵਾ ਲਾਂਗੇ।
ਅੱਗ ਅਸੀਂ ਤੇਜ਼ ਰੱਖਣੀ ਆ। ਦਾਲ ਜਿਹੜੀ ਆ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ, ਘੋਲੀ ਐਨ ਦਾਲ ਘੁਲ ਕੇ ਤਿਆਰ ਹੋਈ ਹੈ। ਦੇਖੋ, ਘੁਲ ਕੇ ਬਣੀ ਆ ਬਿਲਕੁਲ। ਜੀ, ਤੇਲ ਗਰਮ ਕਰ ਲਿਆ ਅਸੀਂ। ਇੱਕ ਕੜਛੀ ਮੈਂ ਤੇਲ ਦੀ ਲਈ ਆ, ਗਰਮ ਹੋ ਗਈ ਆ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਜਿਹੜਾ ਜੀਰਾ ਪਾ ਲਾਂਗੇ। ਹੁਣ ਅਸੀਂ ਪਿਆਜ਼ ਪਾ ਦਾਂਗੇ। ਦੋ ਅਸੀਂ ਪਿਆਜ਼ ਕੱਟ ਲਏ ਆ, ਵੱਡੇ ਦੋ ਪਿਆਜ਼ ਜਿਹੜੇ ਆਪਾਂ ਤੜਕੇ ਵਾਸਤੇ ਲਏ ਆ। ਵਧੀਆ ਤਰੀਕੇ ਦੇ ਨਾਲ ਆਪਾਂ ਪਿਆਜ਼ ਪਹਿਲਾਂ ਸਭ ਤੋਂ ਭੁੰਨਾਂਗੇ। ਤੜਕਾ ਜਿਹੜਾ ਆਪਾਂ ਮੀਡੀਅਮ ਜਿਹਾ ਸੇਕ ਰੱਖ ਕੇ ਕਰਨਾ ਆ ਫਰਾਈ। ਹੁਣ ਦੇਖੋ, ਹਲਕੇ ਹਲਕੇ ਪਿਆਜ਼ ਜਿਹੜੇ ਆ ਪਿੰਕ ਹੋਣੇ ਸ਼ੁਰੂ ਹੋ ਗਏ ਆ। ਆਪਾਂ ਦੋ ਮੀਡੀਅਮ ਸਾਈਜ਼ ਦੇ ਜਿਹੜੇ ਟਮਾਟਰ ਸੀਗੇ ਉਹ ਕੱਟੇ ਆ, ਉਹ ਆਪਾਂ ਇਹਦੇ ਵਿੱਚ ਪਾ ਲਾਂਗੇ। ਟਮਾਟਰ ਜਿਹੜੇ ਆ, ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਵਾਂਗੇ। ਤੇ ਅਸੀਂ ਸਾਬਤ ਧਨੀਆ ਇਹਦੇ ਵਿੱਚ ਥੋੜਾ ਜਿਹਾ ਪਾ ਲਾਂਗੇ ਤਾਂ ਕਿ ਦਾਲ ਦਾ ਜਿਹੜਾ ਫਲੇਵਰ ਆ ਬਹੁਤ ਟੇਸਟੀ ਜਿਹਾ ਆ ਸਕੇ। ਦੋ ਮਿਰਚਾਂ ਔਰ 1.5 ਕੁ ਇੰਚ ਜਿਹੜਾ ਅਦਰਕ ਸੀਗਾ ਆਪਾਂ ਕੱਟਿਆ, ਉਹ ਪਾ ਲਈਏ। ਹੁਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ, ਜੇ ਜ਼ਿਆਦਾ ਖਾਣਾ ਪਸੰਦ ਕਰਦੇ ਆ ਤਾਂ ਤੁਸੀਂ ਜ਼ਿਆਦਾ ਪਾ ਲਓ। ਤੁਸੀਂ ਇਹਦੀ ਜਗ੍ਹਾ ਤੇ ਲਾਲ ਮਿਰਚ ਵੀ ਪਾ ਸਕਦੇ ਆ। ਮੈਂ ਇਸ ਤਰੀਕੇ ਦੇ ਨਾਲ ਕੱਟ ਕੇ ਇਸ ਲਈ ਪਾਈ ਹੈ ਕਿ ਬੱਚੇ ਜਿਹੜੇ ਆ ਨਹੀਂ ਖਾਣਾ ਪਸੰਦ ਕਰਦੇ, ਉਹ ਕੱਢ ਸਕਣ। ਦੇਖੋ, ਅਦਰਕ ਔਰ ਜਿਹੜੀ ਮਿਰਚ ਸੀਗੀ ਉਹ ਵੀ ਭੁੱਜ ਚੁੱਕੀ ਆ। ਹੁਣ ਅਸੀਂ ਇਹਨੂੰ ਦਾਲ ਦੇ ਵਿੱਚ ਪਾ ਲਾਂਗੇ। ਜੀ, ਤੜਕਾ ਜਿਹੜਾ ਲਾ ਕੇ ਇਹਨੂੰ ਉੱਪਰੋਂ ਬੰਦ ਕਰ ਦਾਂਗੇ। ਦਾਲ ਜਿਹੜੀ ਅਸੀਂ ਜਿਹੜੀ ਹੈ ਤੜਕਾ ਮਿਕਸ ਕਰ ਦਿੱਤਾ। ਥੋੜਾ ਜਿਹਾ ਅਸੀਂ ਇਸ ਤਰੀਕੇ ਦੇ ਨਾਲ ਦਾਲ ਪਾ ਕੇ ਕੱਢ ਲਵਾਂਗੇ। ਦੇਖੋ, ਬਹੁਤ ਵਧੀਆ ਜਿਹੜੀ ਦਾਲ ਹੈ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਸਰਵ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਤੜਕਾ ਇਸ ਤਰ੍ਹਾਂ ਲਗਾ ਲਵਾਂਗੇ। ਤੁਸੀਂ ਇਸ ਦਾਲ ਨੂੰ ਮੱਕੀ ਦੀ ਰੋਟੀ ਨਾਲ, ਸਿੰਪਲ ਪਰੌਂਠੀ ਦੇ ਨਾਲ, ਪੂਰੀ ਨਾਲ, ਜਿੰਨਾ ਮਰਜ਼ੀ ਤੁਸੀਂ ਚਾਹੋ ਇੰਜੋਏ ਕਰ ਸਕਦੇ ਆ। ਬਹੁਤ ਟੇਸਟੀ ਦਾਲ ਬਣ ਕੇ ਤਿਆਰ ਹੋਈ ਆ। ਹਾਂਜੀ, ਤੁਸੀਂ ਵੀ ਇਸ ਤਰੀਕੇ ਦੇ ਨਾਲ ਦਾਲ ਬਣਾਓ, ਖਾਓ, ਇੰਜੋਏ ਕਰੋ, ਹੈਲਦੀ ਰਹੋ। Thank you.